ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਦੋਂ ਕੋਈ ਤਾਰੀਫ ਕਰਦਾ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਕੰਮ ਕੀਤੇ ਨੂੰ ਚੰਨ ਲੱਗ ਜਾਂਦੇ ਆ। ਘਰ ਪਰਿਵਾਰ ਵਿੱਚ ਜਦੋਂ ਤੁਸੀਂ ਕੋਈ ਕਾਫੀ ਸਾਰਾ ਅੱਛੀ ਮਿਹਨਤ ਕਰਦੇ ਹੋ, ਤਾਰੀਫ ਕਰ ਵੀ ਦੇਣੀ ਚਾਹੀਦੀ ਆ, ਵੈਸੇ ਕਰ ਦੇਣੀ ਚਾਹੀਦੀ ਹੈ। ਜਾਂਦਾ ਵੀ ਕੀ ਹੈ ਕਿਸੇ ਨੂੰ ਕਹਿ ਦੇਣਾ ਕਿ ਬੜੇ ਸੋਹਣੇ ਲੱਗਦੇ ਪਏ ਹੋ, ਕਿੰਨਾ ਵਧੀਆ ਲੱਗਦਾ ਹੈ ਨਾ। ਨਹੀਂ, ਇਹ ਨਹੀਂ ਹੈ। ਪਰਿਵਾਰ ਵਿੱਚ ਕਿਸੇ ਦੇ ਕੰਮਾਂ ਦੀ ਤਾਰੀਫ ਜ਼ਰੂਰ ਕਰਨੀ ਚਾਹੀਦੀ ਹੈ। ਕਹਿੰਦੇ ਚੰਮ ਨਾਲੋਂ ਜ਼ਿਆਦਾ ਕੰਮ ਕੰਮ ਆਉਂਦਾ ਹੈ। ਉਹ ਕਿਉਂ? ਕਿਉਂਕਿ ਕਰਮ ਤੇ ਕਿਸਮਤ ਰੰਗ ਰੂਪ ਦੇਖ ਕੇ ਨਹੀਂ ਲਿਖੀ ਜਾਂਦੀ। ਤੁਹਾਡੀ ਨੀਅਤ, ਤੁਹਾਡੀ ਸੋਚ ਤੁਹਾਡੇ ਚਿਹਰੇ ਨਾਲ ਤੇ ਤੁਹਾਡੇ ਰੰਗ ਰੂਪ ਨਾਲ ਜ਼ਰੂਰੀ ਨਹੀਂ ਮੇਲ ਖਾਂਦੀ ਹੋਵੇ, ਕਿਉਂਕਿ ਨਹੀਂ ਪਤਾ ਲੱਗਦਾ ਦੁਕਾਨ ਖੁੱਲਣ ਤੋਂ ਬਿਨਾਂ ਕਿ ਅੰਦਰ ਕੀ ਪਿਆ ਹੈ, ਪਤਾ ਹੈ ਨਾ। ਇਸੇ ਤਰ੍ਹਾਂ ਤੁਹਾਡੀ ਜੋ ਸੋਚ ਹੈ, ਤੁਹਾਡਾ ਜੋ ਮਨ ਹੈ, ਤੁਹਾਡੀ ਜੋ ਨੀਅਤ ਹੈ, ਤੁਹਾਡੇ ਜੋ ਕੰਮ ਨੇ, ਤੁਹਾਡੇ ਜੋ ਕਰਮ ਨੇ, ਇਹ ਸਿਰਫ ਤੇ ਸਿਰਫ ਤੁਹਾਡੀ ਨੇਚਰ ਹੀ ਨਿਰਧਾਰਤ ਕਰਦੀ ਹੈ, ਤੁਹਾਡਾ ਸੁਭਾਅ ਨਿਰਧਾਰਤ ਕਰਦਾ ਹੈ, ਤੁਹਾਡਾ ਸ਼ਾਂਤ ਰਹਿਣਾ, ਤੁਹਾਡੀਆਂ ਗੱਲਾਂ ਬਾਤਾਂ ਕਰਨ ਦਾ ਤਰੀਕਾ ਨਿਰਧਾਰਤ ਕਰਦਾ ਹੈ। ਪਤਾ ਲੱਗ ਜਾਂਦਾ ਕਿ ਬਾਊ ਕਿੱਦਾਂ, ਕਿੱਥੇ, ਕਿੰਨੇ ਕੁ ਪਾਣੀ 'ਚ ਕੌਣ ਬੋਲਦਾ ਹੈ। ਹੁਣ ਇਹ ਤਾਂ ਗੱਲ ਹੋ ਗਈ ਤਾਰੀਫਾਂ ਦੀ। ਘਰ ਵਿੱਚ ਕੋਈ ਕੰਮ ਕਰ ਰਿਹਾ ਵਿਚਾਰਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗਾ ਹੈ, ਸ਼ਾਮ ਨੂੰ ਉਹਨੂੰ ਕੋਈ ਆ ਕੇ ਕਹਿ ਦੇਵੇ ਤੂੰ ਕਰਦਾ ਹੀ ਕੀ ਹੈ, ਜਾਂ ਤੂੰ ਕਰਦੀ ਹੋਈ ਕੀ ਹੈ, ਤੂੰ ਕੀਤਾ ਹੀ ਕੀ ਹੈ, ਹੈ ਨਾ, ਤਾਂ ਸਤਿਆਨਾਸ਼ ਜਿਹੜਾ ਕੰਮ ਦਾ ਤਾਂ ਹੋ ਗਿਆ ਜਿਹੜਾ ਹੋਣਾ ਸੀਗਾ। ਬੰਦੇ ਦਾ ਮਨੋਬਲ ਇੰਨਾ ਡਿੱਗ ਜਾਂਦਾ ਏ ਕਿ ਅੱਧਾ ਡਾਊਨ। ਉਹ ਕੰਮ ਕਰਕੇ ਨਹੀਂ ਥੱਕਿਆ ਹੁੰਦਾ ਜਿੰਨਾ ਕਿਸੇ ਦੇ ਸ਼ਬਦਾਂ ਨਾਲ ਉਸਨੂੰ ਥਕਾਵਟ ਹੋ ਜਾਂਦੀ ਹੈ। ਸਰੀਰ ਡਾਊਨ, ਮਨ ਉਦਾਸ, ਪਰੇਸ਼ਾਨੀ ਸ਼ੁਰੂ। ਬਲਕਿ ਤਾਰੀਫ ਨਾਲ ਨਾ ਤਾਂ ਉਹ ਕੰਮ ਕਰਨ ਦੀ ਐਨਰਜੀ ਘਟੀ, ਨਾ ਹੀ ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਹੈ ਅਸੀਂ ਕੀ ਕੀਤਾ, ਪਰ ਫਿਰ ਵੀ ਫਰਕ ਤਾਂ ਪੈਂਦਾ ਏ। ਕਿੱਦਾਂ? ਦੁਨੀਆਂਦਾਰੀ ਦੇ ਵਿੱਚ ਚੀਜ਼ਾਂ ਤੇ ਗੱਲਾਂ ਅਸੀਂ ਆਪਣੇ ਆਪ ਆਪਣੇ ਆਲੇ ਦੁਆਲੇ ਦੀ ਐਨਰਜੀ ਨੂੰ ਇੱਕ ਔਰਾ ਦੇਣ ਲਈ ਬਣਾਇਆ ਹੈ। ਜਿੱਦਾਂ ਤੁਸੀਂ ਆਮ ਲੋਕਾਂ ਤੋਂ ਸੁਣਦੇ ਹੋ, ਆਮ ਤੋਂ ਆਮ ਹੀ ਗੱਲਾਂ, ਅੱਜ ਕੱਲ੍ਹ ਤਾਂ ਇੰਸਟਾ 'ਤੇ ਬਾਹਲੀਆਂ ਚੱਲਦੀਆਂ ਪਈਆਂ ਨੇ, ਚੰਗਾ ਬੋਲੋ ਜੀ ਚੰਗਾ ਹੋਏਗਾ, ਆਪਣਾ ਔਰਾ ਸਹੀ ਰੱਖੋ, ਹਰ ਕੰਮ ਵਿੱਚ ਫਤਿਹ ਹੈ, ਸਭ ਕੁਝ ਸਹੀ ਹੈ, ਇਹ ਕਹਿਣਾ ਜ਼ਰੂਰੀ ਹੈ ਤਾਂ ਹੀ ਸਭ ਅੱਛਾ ਹੋਏਗਾ। ਵੈਸੇ ਉਹਨਾਂ ਦੀ ਇੱਕ ਪਾਸੇ ਦੇਖਿਆ ਜਾਵੇ ਤਾਂ ਗੱਲ ਸਹੀ ਵੀ ਹੈ, ਦੂਜੇ ਪਾਸੇ ਮੈਨੂੰ ਇੱਕ ਗੱਲ ਸਮਝ ਇਹ ਨਹੀਂ ਆਉਂਦੀ ਕਿ ਬੰਦਾ ਪਰੇਸ਼ਾਨ ਹੈ, ਰੋ ਕੇ ਹਟਿਆ, ਕਿਸੇ ਨੇ ਪੁੱਛਿਆ ਏ ਕਿ ਭਾਈ ਕਿਵੇਂ ਕਿਵੇਂ ਕਹਿ ਸਕਦਾ ਬੜੇ ਖੁਸ਼ ਜੀ, ਬੜੇ ਵਧੀਆ। ਨਹੀਂ ਜੀ, ਕਹਿੰਦੇ ਕਹੋ ਵਧੀਆ ਹੈ, ਕਹਿਣਾ ਪੈਣਾ ਹੈ ਤਾਂ ਹੀ ਵਧੀਆ ਹੋਣਾ। ਵਧੀਆ ਨਹੀਂ ਹੋ ਰਿਹਾ ਤਾਂ ਉਹ ਕਿਵੇਂ ਕਹਿ ਸਕਦਾ? ਹਾਂ, ਇਹ ਅਸੀਂ ਕਹਿ ਸਕਦੇ ਹਾਂ ਕਿ ਨੈਗੇਟਿਵ ਨਾ ਬੋਲੋ, ਪਰ ਇਹ ਥੋੜ੍ਹੀ ਹੈ ਕਿ ਜ਼ਰੂਰੀ ਤੇ ਹਮੇਸ਼ਾ ਪੋਜ਼ੀਟਿਵ ਵੀ ਬੋਲੋ, ਪੋਜ਼ੀਟਿਵ ਬੋਲੋ ਤਾਂ ਹੀ ਪੋਜ਼ੀਟਿਵ ਹੋ ਜਾਣਾ। ਹੁਣ ਮੰਨ ਲਓ ਕਿ ਤੁਹਾਡੇ ਕਿਤੇ ਤਕਲੀਫ ਹੁੰਦੀ ਹੈ, ਹੁਣ ਕੋਈ ਕਹਿੰਦਾ ਏ ਕਿ ਵਾਰ-ਵਾਰ ਤਕਲੀਫ ਦਾ ਗੁਣਗਾਨ ਕਰੋਗੇ ਤਕਲੀਫ ਹੀ ਰਵੇਗੀ। ਇਹ ਗੱਲ ਸਹੀ ਆ। ਤਕਲੀਫ ਜੋ ਹੈ ਇਹ ਤੁਹਾਨੂੰ ਪਤਾ ਤੁਹਾਨੂੰ ਕਿੰਨੀ ਹੈ, ਪਰ ਜਿੰਨਾ ਤੁਸੀਂ ਇਸ ਨੂੰ ਹਵਾ ਵਿੱਚ ਫੈਲਾਓਗੇ, ਮਤਲਬ ਦੂਜਿਆਂ ਨੂੰ ਮੈਂ ਬੜਾ ਦੁਖੀ, ਮੈਂ ਬੜਾ ਪਰੇਸ਼ਾਨ, ਮੇਰੇ ਬੜਾ ਦਰਦ, ਮੇਰੇ ਬੜਾ ਦਰਦ, ਉਹ ਦਰਦ ਨੂੰ ਦੂਜੇ ਨੇ ਮਹਿਸੂਸ ਨਹੀਂ ਕਰਨਾ, ਕਿਉਂਕਿ ਜਿਸ ਨੂੰ ਲੱਗਿਆ ਹੈ, ਜਿਸ 'ਤੇ ਦਰਦ ਹੋ ਰਿਹਾ, ਸਿਰਫ ਤੇ ਸਿਰਫ ਉਹਨੂੰ ਪਤਾ ਹੈ ਕਿ ਕਿੰਨਾ ਹੈ ਤੇ ਕਿਵੇਂ ਉਸਨੂੰ ਉਸਦਾ ਅਹਿਸਾਸ ਅੰਦਰੋਂ ਤੋੜ ਰਿਹਾ ਹੈ। ਹੁਣ ਦੂਜੇ ਨੂੰ ਕਹਿਣ ਨਾਲ ਕੁਝ ਨਹੀਂ ਬਣਨਾ, ਤੇ ਫਿਰ ਕਹਿਣ ਦਾ ਫਾਇਦਾ ਕੀ ਆ?
ਹਾਂ, ਜੋ ਪਰਿਵਾਰ ਵਿੱਚ ਤੁਸੀਂ ਜਾਂ ਡਾਕਟਰ ਨੂੰ ਜਾਂ ਕਿਸੇ ਨੂੰ ਤੁਸੀਂ ਇਹ ਚੀਜ਼ ਸਮਝਾ ਸਕਦੇ ਹੋ ਕਿ ਕਿੰਨੀ ਹੱਦ ਤੱਕ ਇਹ ਪਰੇਸ਼ਾਨੀ ਹੈ, ਤਾਂ ਇਸ ਦਾ ਹੱਲ ਕਰਨਾ ਕਿਵੇਂ ਹੈ, ਇਸ ਬਾਰੇ ਸਾਨੂੰ ਦੱਸੋ। ਪਰ ਇਹ ਨਹੀਂ ਕਿ ਤੁਸੀਂ ਉਸਦਾ ਗੁਣਗਾਨ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ, ਹਾਏ ਮੈਂ ਦੁਖੀ, ਹਾਏ ਮੈਂ ਪਰੇਸ਼ਾਨ, ਹਾਏ ਮੈਂ ਗਰੀਬ, ਹਾਏ ਮੈਂ ਸਾਡਾ ਕੁਛ ਨਹੀਂ ਬਣਦਾ, ਹਾਏ ਅਸੀਂ ਤਾਂ ਖਤਮ ਹੀ ਹੋ ਚੱਲੇ। ਕੀ ਹਾਏ ਹਾਏ ਲਾਈ ਆ? ਕਹਿਣ ਨਾਲ ਕਿਹੜਾ ਕਿਸੇ ਨੇ ਤੁਹਾਡੇ ਘਰ ਗੱਡੀ ਸੁੱਟ ਦੇਣੀ ਹੈ, ਜਾਂ ਕਹਿਣ ਨਾਲ ਕਿਹੜਾ ਤੁਹਾਨੂੰ ਕਿਸੇ ਨੇ ਗਰੀਬੀ ਚੋਂ ਚੱਕ ਕੇ ਅਮੀਰੀ 'ਚ ਬਿਠਾ ਦੇਣਾ ਹੈ, ਜਾਂ ਕਹਿਣ ਨਾਲ ਕਿਹੜਾ ਤੁਸੀਂ ਇੱਕਦਮ ਕਹਿਣ ਨਾਲ ਕਿ ਬੜੇ ਖੁਸ਼ ਹਾਂ ਅਤੇ ਨਾਲ ਹੀ ਹਾਸੇ ਖਿੜ ਜਾਣੇ ਆ, ਜਾਂ ਕਹਿ ਮਤਲਬ ਕੀ ਹੈ ਕਿ ਤੁਸੀਂ ਕਿਸੇ 'ਤੇ ਡਿਪੈਂਡ ਹੀ ਕਿਉਂ ਹੁੰਦੇ ਹੋ? ਹੁਣ ਆਪਾਂ ਮੁੱਦੇ 'ਤੇ ਆਉਂਦੇ, ਸਾਡੇ 'ਤੇ ਕਿਸੇ ਚੀਜ਼ ਦਾ ਅਸਰ ਹੀ ਕਿਉਂ ਹੁੰਦਾ ਹੈ? ਅਸੀਂ ਜੋ ਕਰਦੇ ਹਾਂ, ਜਿਵੇਂ ਕਰ ਰਹੇ ਹਾਂ, ਉਹ ਅਸੀਂ ਆਪਣਾ ਫਰਜ਼ ਤੇ ਕਰਮ ਸਮਝ ਕੇ ਕਿਉਂ ਨਹੀਂ ਕਰਦੇ? ਕਿਉਂ ਸਾਨੂੰ ਦੂਜੇ ਦੀ ਤਾਰੀਫ ਸੁਣਨ ਦੇ ਲਈ ਦੂਜੇ ਦੇ ਮੂੰਹ ਵੱਲ ਤੇ ਸ਼ਬਦਾਂ ਦਾ ਵੱਲ ਦੇਖਣਾ ਪੈਂਦਾ ਕਿ ਕੀ ਕਹੇਗਾ, ਵਾਹ ਕਹਿ ਤਾ ਤੇ ਤਾਂ ਕੀ, ਨਹੀਂ ਕਿਹਾ ਤੇ ਤਾਂ ਕੀ। ਅਸੀਂ ਤੇ ਤਾਂ ਕੀਤਾ ਕਿਉਂਕਿ ਸਾਡਾ ਫਰਜ਼ ਹੈ, ਅਸੀਂ ਇਹ ਕਰਨਾ ਸੀ, ਸਾਡਾ ਘਰ ਹੈ, ਸਾਡੀ ਡਿਊਟੀ ਬਣਦੀ ਏ। ਜਦੋਂ ਅਸੀਂ ਇਹ ਸਮਝ ਲਿਆ ਤਾਂ ਸਮਝੋ ਅਸੀਂ ਦੂਜੇ ਵੱਲ ਤੇ ਦੂਜੇ ਦੀਆਂ ਚੀਜ਼ਾਂ ਦਾ ਪ੍ਰਭਾਵ ਸਾਡੇ 'ਤੇ ਪੈਣਾ ਖਤਮ ਹੋ ਜਾਏਗਾ। ਕਈ ਲੋਕਾਂ 'ਤੇ ਬਹੁਤ ਜ਼ਿਆਦਾ ਤੁਸੀਂ ਤਾਰੀਫ ਨਾ ਕਰੋ ਤੇ ਉਹਨੇ ਅਗਲੇ ਦਿਨ ਕੰਮ ਹੀ ਨਹੀਂ ਕਰਨਾ, ਹੁੰਦੇ ਆ ਇੱਦਾਂ ਦੇ। ਪਰ ਕੁਝ ਲੋਕ ਨੇ, ਤੁਸੀਂ ਜੋ ਮਰਜ਼ੀ ਕਹੀ ਜਾਓ, ਅਗਲੇ ਨੇ ਆਪਣੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਂਦੇ ਰਹਿਣਾ, ਇੱਧਰੋਂ ਸੁਣਨਾ ਅਤੇ ਇੱਧਰੋਂ ਕੱਢ ਦੇਣਾ। ਕਿਉਂ? ਕਿਉਂਕਿ ਉਸਨੂੰ ਆਪਣੇ ਤਰੀਕੇ ਪਸੰਦ ਨੇ। ਜਦੋਂ ਤੁਹਾਨੂੰ ਆਪਣੇ ਤਰੀਕੇ ਜਿਊਣ ਦੇ ਤਰੀਕੇ ਪਸੰਦ ਆਉਣੇ ਸ਼ੁਰੂ ਹੋ ਗਏ, ਉਸ ਦਿਨ ਤੁਸੀਂ ਆਪਣੀ ਜ਼ਿੰਦਗੀ 'ਚ ਪੂਰੀ ਤਰ੍ਹਾਂ ਨਾਲ ਕਾਮਯਾਬ ਅਤੇ ਖੁਸ਼ ਵੀ ਹੋ ਗਏ। ਅਤੇ ਫਿਰ ਕੀ ਪਰੇਸ਼ਾਨੀ? ਕੋਈ ਪਰੇਸ਼ਾਨੀ ਨਹੀਂ। ਤੁਸੀਂ ਖੁਸ਼ ਹੋ ਤਾਂ ਤੁਹਾਡੇ ਲਈ ਦੁਨੀਆਂਦਾਰੀ ਖੁਸ਼ ਹੈ। ਫਿਰ ਅਸੀਂ ਕੀ ਲੈਣਾ ਕਿਸੇ ਤੋਂ? ਅਸੀਂ ਅਸੀਂ ਸਹੀ ਹਾਂ ਤਾਂ ਸਭ ਸਹੀ ਹੈ। ਅਸੀਂ ਜੋ ਕਰ ਰਹੇ ਹਾਂ ਉਸ ਵਿੱਚ ਸਾਨੂੰ ਖੁਸ਼ੀ ਮਿਲ ਰਹੀ ਹੈ, ਦੂਜੇ ਤੋਂ ਅਸੀਂ ਕੀ ਲੈਣਾ ਦੇਣਾ? ਕਿਉਂਕਿ ਸਾਡਾ ਅਸੀਂ ਕਿਸੇ ਨੂੰ ਸੁੱਟ ਕੇ ਕਿਸੇ ਦੇ ਉੱਪਰ 'ਚ ਹੀ ਲੰਘ ਕੇ ਥੋੜ੍ਹਾ ਹੀ ਤੁਰ ਰਹੇ ਹਾਂ, ਜਿਹੜੀ ਕਿਸੇ ਨੂੰ ਤਕਲੀਫ ਦੇ ਰਹੇ ਹਾਂ ਅਤੇ ਹਰ ਵਾਰ ਸੌਰੀ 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 ਕਹੀ ਜਾਈਏ ਜਾਂ ਦੁਖੀ ਹੋਈ ਜਾਈਏ ਜਾਂ ਕਹੀਏ ਭਾਈ ਅਗਲਾ ਕਹੇ ਕੋਈ ਨਹੀਂ ਕੋਈ ਨਹੀਂ ਕੁਝ ਨਹੀਂ ਹੋਇਆ। ਯਾਰ ਹੋਇਆ ਜਾਂ ਨਹੀਂ ਹੋਇਆ ਮਾਇਨੇ ਨਹੀਂ ਰੱਖਦਾ। ਸਾਨੂੰ ਪਤਾ ਅਸੀਂ ਕੀ ਕੀਤਾ ਹੈ, ਸਾਨੂੰ ਪਤਾ ਅਸੀਂ ਕਿਸ ਕਰਕੇ ਕੀਤਾ ਹੈ, ਸਾਨੂੰ ਪਤਾ ਅਸੀਂ ਕਿਉਂ ਕੀਤਾ ਹੈ ਅਤੇ ਸਾਨੂੰ ਪਤਾ ਅਸੀਂ ਕਿਹਦੇ ਲਈ ਕੀਤਾ ਹੈ, ਮਤਲਬ ਆਪਣੇ ਲਈ ਕੀਤਾ ਹੈ, ਸਾਨੂੰ ਇਸ 'ਚ ਖੁਸ਼ੀ ਹੈ। ਅਤੇ ਫਿਰ ਅਤੇ ਫਿਰ ਨਹੀਂ ਪ੍ਰਭਾਵ ਪੈਂਦਾ ਦੂਜਾ, ਪੈਂਦਾ ਜ਼ਰੂਰ ਹੈ ਪਰ ਇੰਨਾ ਨਹੀਂ ਪਾਉਣਾ ਚਾਹੀਦਾ ਕਿ ਉਸਦੀ ਟੈਨਸ਼ਨ ਲੈ ਕੇ ਬਹਿ ਜਾਓ। ਸਮਝ ਗਏ ਤੁਸੀਂ? ਚਲੋ, ਸੱਤ ਸਤੰਬਰ ਵੀਹ ਸੌ ਚੌਵੀ ਦਿਨ ਸ਼ਨੀਵਾਰ ਦਾ ਹੋ ਗਿਆ ਜੀ। ਅੱਜ ਦੇਖੋ ਸਤੰਬਰ ਵੀ ਹੁਣ ਲੰਘਣੀ ਸ਼ੁਰੂ ਹੋ ਗਈ ਹੈ। ਚਤੁਰਥੀ ਤਿਥੀ ਤਕਰੀਬਨ ਸਵੇਰੇ ਸ਼ਾਮ ਨੂੰ ਪੰਜ ਵੱਜ ਕੇ ਅਠੱਤੀ ਮਿੰਟ ਤੱਕ ਰਹੇਗੀ ਅਤੇ ਨਾਲ ਚਿੱਤਰਾ ਨਕਸ਼ਤਰ ਬਾਰਾਂ ਵੱਜ ਕੇ ਚੌਂਤੀ ਮਿੰਟ ਤੱਕ, ਉਸ ਤੋਂ ਬਾਅਦ ਸਵਾਤੀ ਨਕਸ਼ਤਰ ਚੱਲੇਗਾ। ਚੰਦਰ ਗਏ ਤੁਲਾ ਰਾਸ਼ੀ ਵਿੱਚ। ਤੁਲਾ ਰਾਸ਼ੀ ਮਤਲਬ ਸ਼ੁੱਕਰ ਦੇ ਘਰ ਵਿੱਚ ਚੰਦਰ ਗਏ। ਨਕਸ਼ਤਰ ਆਪਾਂ ਤੁਹਾਨੂੰ ਦੱਸਿਆ ਦੁਪਹਿਰ ਤੱਕ ਮੰਗਲ ਦਾ ਤੇ ਉਸ ਤੋਂ ਬਾਅਦ ਰਾਹੂ ਦਾ ਚੱਲੇਗਾ।
ਰਾਹੂ ਕਾਲ ਦਾ ਟਾਈਮ ਅੱਜ ਸ਼ਨੀਵਾਰ ਵਾਲੇ ਦਿਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਰਹਿਣ ਵਾਲਾ ਹੈ। ਉਦੋਂ ਤੱਕ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ। ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ। ਕੋਈ ਨਵੀਂ ਚੀਜ਼ ਲੈਣੀ ਹੈ, ਖਰੀਦਣੀ ਹੈ, ਜਾਂ ਕਿਸੇ ਨਾਲ ਕੋਈ ਡੀਲ ਕਰਨੀ ਹੈ, ਕਿਸੇ ਨਾਲ ਗੱਲਬਾਤ ਕਰਨੀ ਹੈ, ਜਾਂ ਕੁਛ ਵੀ ਕੋਈ ਸ਼ੁਭ ਕੰਮ ਕਰਨੇ ਆ, ਠੀਕ ਹੈ। ਚਲੋ, ਤੇ ਸ਼ਨੀ ਵੈਸੇ ਵੱਕਰੀ ਚੱਲਦੇ ਪਏ ਆ ਤੇ ਬਾਕੀ ਕੋਈ ਗ੍ਰਹਿ ਵੱਕਰੀ ਹੈ ਨਹੀਂ ਹੈ। ਓਕੇ ਆ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਸ਼ੁਰੂਆਤ ਆਪਾਂ ਕਰਾਂਗੇ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਤੋਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੰਦਰ ਸੱਤਵੇਂ ਸਥਾਨ ਵਿੱਚ ਗਿਆ। ਮੰਗਲ ਦਾ ਨਕਸ਼ਤਰ ਜਦੋਂ ਤੱਕ ਹੈ ਦੁਪਹਿਰ ਤੱਕ ਧਨ, ਪੈਸਾ, ਕੰਮ ਕਾਰ, ਬਿਜ਼ਨਸ ਲਈ ਚੰਗਾ। ਵਿਦੇਸ਼ ਤੋਂ ਤੁਸੀਂ ਕੰਮ ਨਹੀਂ ਸੀ ਮਿਲ ਰਿਹਾ ਤਾਂ ਹੁਣ ਕੰਮ ਮਿਲ ਸਕਦਾ। ਇਮੋਸ਼ਨਲ ਮਾਤਾ ਦੀ ਸਿਹਤ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਕੇ ਥੋੜ੍ਹੇ ਰਹੋਗੇ, ਥੋੜ੍ਹੇ ਸੰਭਲ ਜਾਓ, ਮੈਡੀਟੇਸ਼ਨ ਕਰੋ, ਕੱਚ ਦਾ ਗਲਾਸ ਯੂਜ਼ ਨਾ ਕਰੋ ਕਿਉਂਕਿ ਦੁਪਹਿਰ ਤੋਂ ਬਾਅਦ ਰਾਹੂ ਦਾ ਨਕਸ਼ਤਰ ਆਏਗਾ। ਆਪਣੇ ਦੁਆਰਾ ਕੀਤੀ ਗਈ ਗਲਤੀ ਤੇ ਪਛਤਾਉਣ ਦੀ ਬਜਾਏ ਉਸ ਵਿੱਚ ਅੱਗੇ ਵਧਣ ਦੇ ਲਈ ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਕਰੋ। ਓਕੇ ਆ। ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ, ਗੁਲਾਬੀ ਰੰਗ ਤੁਹਾਡਾ ਸ਼ੁਭ ਰਹਿਣ ਵਾਲਾ ਏ। ਮੱਥੇ ਤੇ ਕੇਸਰ ਜ਼ਰੂਰ ਲਗਾ ਲੈਣਾ ਹੈ। ਟੌਰਸ ਵ੍ਰਿਖ ਰਾਸ਼ੀ ਵਾਲੇ, ਮਾਂ ਨੂੰ ਤੰਗ ਕਰਨ ਤੇ ਪਰੇਸ਼ਾਨੀ ਵੱਧ ਸਕਦੀ ਹੈ। ਮਾਂ ਤੇ ਦਾਦੀ ਘਰ ਵਿੱਚ ਬਜ਼ੁਰਗ ਔਰਤ ਦਾ ਆਸ਼ੀਰਵਾਦ ਸਫਲਤਾ ਦੇਵੇਗਾ। ਸ਼ੁੱਕਰ ਤੁਹਾਡਾ ਲਗਨ ਹੈ, ਸ਼ੁੱਕਰ ਦੇ ਖਾਨੇ 'ਚ ਚੰਦਰ ਮਾਂ ਬੈਠ ਗਈ ਹੈ, ਚੰਦਰ ਕਾਰਕ ਹੈ ਨਾ ਮਾਤਾ ਦੇ, ਤੇ ਬਜ਼ੁਰਗ ਦਾ ਆਸ਼ੀਰਵਾਦ ਅੱਜ ਤੁਹਾਡੇ ਮਨੋਬਲ ਨੂੰ ਵਧਾਏਗਾ ਤੇ ਰੋਗ ਬਿਮਾਰੀ ਦੀਆਂ ਚਿੰਤਾਵਾਂ ਘਟਾਏਗਾ। ਠੀਕ, ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ, ਕੰਨਾਂ ਪਿੱਛੇ ਚੰਦਨ ਲਗਾ ਲਓ, ਦਿਨ ਅੱਛਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਦਿਨ ਜੁੜੇ ਨੇ ਮਿਲੇ ਜੁਲੇ ਪ੍ਰਭਾਵ ਵਾਲੇ ਥੋੜੇ ਚੱਲਦੇ ਪਏ ਆ। ਬੇਸ਼ੱਕ ਬੁੱਧ ਦੀ ਐਨਰਜੀ ਬੜੀ ਅੱਛੀ ਹੈ, ਬੁੱਧ ਤਕਰੀਬਨ ਜੋ ਹੈ ਅੱਛੀ ਸਥਿਤੀ ਵਿੱਚ ਹੈ, ਪਰ ਤੁਹਾਡੇ ਬੋਲੇ ਹੋਏ ਸ਼ਬਦ, ਤੁਹਾਡੀਆਂ ਕਈਆਂ ਗੱਲਾਂ ਪਰਿਵਾਰ ਵਿੱਚ ਕਈ ਵਾਰੀ ਕਲੇਸ਼ ਦਾ ਕਾਰਨ ਬਣ ਜਾਂਦੀਆਂ ਨੇ, ਕਿਉਂਕਿ ਮੰਗਲ ਲਗਨ 'ਚ ਅਸ਼ਟਮੇਸ਼ ਹੈ, ਮੰਗਲ ਸੌਰੀ ਸ਼ਸ਼ਟੇਸ਼ ਹੈ, ਮਤਲਬ ਛੇਵੇਂ ਖਾਨੇ ਦਾ ਮਾਲਕ ਹੈ, ਉਹ ਲਗਨ 'ਚ ਆ ਕੇ ਬੈਠਾ ਹੈ ਤੇ ਉਸਨੇ ਕੀ ਕੀਤਾ, ਪਾਰਾ ਵਧਾਇਆ, ਗੁੱਸਾ ਵਧਾਇਆ ਤੇ ਇੱਕਦਮ ਜ਼ੁਬਾਨ 'ਚੋਂ ਇਹੋ ਜਿਹੇ ਸ਼ਬਦ ਨਿਕਲੇ ਤਾਂ ਦੂਜੇ ਨੂੰ ਚੁੱਭ ਗਏ ਤੇ ਜਿਸ ਨਾਲ ਥੋੜ੍ਹੀ ਟੈਨਸ਼ਨ ਪਰੇਸ਼ਾਨੀ ਸ਼ੁਰੂ ਹੋ ਗਈ। ਰੈੱਡ, ਮੈਰੂਨ ਤੇ ਗੁਲਾਬੀ ਰੰਗ ਤੁਸੀਂ ਪਾਉਣਾ ਨਹੀਂ ਹੈ। ਪੰਛੀਆਂ ਨੂੰ ਕੁਝ ਨਾ ਕੁਝ ਪਾ ਸਕਦੇ ਹੋ ਤਾਂ ਬਾਹਰ ਜਾ ਕੇ ਪਾਓ, ਦਰਖਤ ਦੀ ਦਰਖਤ ਨੀਚੇ ਰੱਖ ਆਓ, ਜਦੋਂ ਜੋ ਜਿਹਦੇ ਕਰਮਾਂ 'ਚ ਉਹਨੂੰ ਮਿਲ ਜਾਣਾ, ਕੀੜੇ ਖਾਣ ਚਾਹੇ ਪੰਛੀ ਖਾਣ, ਠੀਕ ਹੈ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਵਾਹਨ ਧਿਆਨ ਨਾਲ ਚਲਾਓ। ਦੁਪਹਿਰ ਤੋਂ ਬਾਅਦ ਰਾਹੂ ਦਾ ਨਕਸ਼ਤਰ, ਸੰਭਲ ਕੇ ਚੱਲਣ ਦੇ ਨਾਲ ਹੀ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਮਾਂ ਦੀ ਜਾਂ ਭੈਣ ਦੀ ਬਾਂਹ ਲੱਤ ਵਿੱਚ ਦਰਦ ਰਹੇਗਾ ਜਾਂ ਤੁਹਾਡੇ ਆਪਣੇ ਵੀ ਲੱਤ ਦੀ ਪ੍ਰੋਬਲਮ, ਪਰੇਸ਼ਾਨ, ਮਸਲਸ ਪ੍ਰੋਬਲਮ ਹੋ ਸਕਦੀ ਆ। ਹੋਰ ਕੀ ਕਰਨਾ ਹੈ ਤੁਸੀਂ? ਇੱਕ ਤਾਂ ਚੰਦਰ ਸੱਤਵੇਂ ਸਥਾਨ ਵਿੱਚ, ਚੌਥੇ ਸਥਾਨ ਵਿੱਚ ਹੈ, ਤਾਂ ਇੱਕ ਦੁੱਧ ਦਾ ਪੈਕੇਟ ਅੱਜ ਮੰਦਰ, ਭੋਲੇਨਾਥ ਦੇ ਮੰਦਰ ਰੱਖ ਸਕਦੇ ਹੋ, ਸ਼ਨੀ ਮੰਦਰ ਰੱਖ ਸਕਦੇ ਹੋ, ਸ਼ੁਭ ਪ੍ਰਭਾਵ ਰਹੇਗਾ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਦੁਪਹਿਰ ਤੱਕ ਨਕਸ਼ਤਰ ਅੱਛਾ ਹੈ, ਸਾਢੇ ਬਾਰਾਂ ਵਜੇ ਤੱਕ ਮੰਗਲ ਦਾ ਨਕਸ਼ਤਰ ਹੈ। ਵਿਦੇਸ਼ ਵੱਲੋਂ ਕੋਈ ਰੁਕਿਆ ਹੋਇਆ ਕੰਮ ਅੱਗੇ ਵਧ ਸਕਦਾ ਹੈ। ਪੂਰੀ ਤਰ੍ਹਾਂ ਨਾਲ ਕੌਨਫੀਡੈਂਸ ਨਾਲ ਕੀਤੇ ਕੰਮ ਅੱਛੇ ਫਲ ਦੇਣਗੇ। ਜਰ ਜੋਰੂ ਜ਼ਮੀਨ ਦੇ ਝਗੜੇ ਤੋਂ ਬਚੋ। ਕਿਸੇ ਤਰ੍ਹਾਂ ਨਾਲ ਕੋਈ ਵੀ ਸਰਕਾਰੀ ਚਿੱਠੀ ਨੋਟਿਸ ਮਿਲਿਆ ਹੈ ਤਾਂ ਉਸ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਛੋਟੀ ਮੋਟੀ ਯਾਤਰਾ ਕਰ ਰਹੇ ਹੋ ਤੁਸੀਂ, ਸਫਲ ਰਹੇਗੀ, ਕੋਈ ਨੁਕਸਾਨ ਨਹੀਂ ਹੈ। ਬਸ ਧੁੱਪ ਵਿੱਚ ਸਿਰ ਜ਼ਰੂਰ ਢੱਕੋ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ, ਗ੍ਰਹਿ ਚ ਕੰਨਿਆ ਰਾਸ਼ੀ ਵਾਲਿਆਂ ਦੇ ਨਕਸ਼ਤਰ ਦੁਪਹਿਰ ਤੱਕ ਥੋੜਾ ਮੰਗਲ ਦਾ ਹੋਣ ਕਰਕੇ ਥੋੜੀ ਜਿਹੀ ਪਰੇਸ਼ਾਨੀ ਰਵੇਗੀ ਕਿਉਂਕਿ ਦਸਵੇਂ ਸਥਾਨ ਵਿੱਚ ਹੈ। ਪਰ ਸੇਲ ਪਰਚੇਜ ਕਰਨ ਵਾਲੇ ਲਈ, ਚਾਹੇ ਕਾਰਾਂ ਦਾ ਕੰਮ ਕਰਦੇ ਹੋ, ਚਾਹੇ ਪਲਾਟ ਦਾ ਕੰਮ ਕਰਦੇ ਹੋ, ਚਾਹੇ ਕੋਠੀ ਘਰ ਮਕਾਨ ਬਣਾ ਕੇ ਵੇਚਦੇ ਹੋ, ਜਾਂ ਆਪਣੀ ਕੋਈ ਪ੍ਰਾਪਰਟੀ ਦਾ ਤੁਸੀਂ ਕੋਈ ਕੰਮ ਕਰਨਾ, ਤਾਂ ਉਹਦੇ ਲਈ ਸਿਤਾਰੇ ਤੁਹਾਡੇ, ਗ੍ਰਹਿ ਤੁਹਾਡੇ ਸ਼ੁਭ ਨੇ। ਸ਼ੁੱਕਰ ਲਗਨ ਵਿੱਚ ਅੱਛੀ ਪਰਸਨੈਲਿਟੀ, ਚੰਦਰ ਦੂਸਰੇ ਚੰਗਾ ਧਨ ਦੇ ਸਕਦਾ ਤੁਹਾਨੂੰ, ਦੁੱਧ ਮੱਥੇ ਤੇ ਲਾ ਲਓ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਚੰਦਰ ਲਗਨ ਵਿੱਚ ਹੈ, ਰਾਹੂ ਦਾ ਨਕਸ਼ਤਰ ਮਿੱਤਰ ਹੈ। ਦੁਪਹਿਰ ਤੋਂ ਬਾਅਦ ਦੇ ਸਿਤਾਰੇ ਚੰਗੇ ਆ। ਅਣਚਾਹੇ ਖਰਚਿਆਂ ਤੇ ਕੰਟਰੋਲ ਕਰਨ ਦੇ ਨਾਲ ਅੱਛਾ ਪ੍ਰਭਾਵ ਮਿਲੇਗਾ ਤੇ ਪ੍ਰੇਮ ਸੰਬੰਧ ਚਾਹੇ ਨਵੇਂ ਚਾਹੇ ਪੁਰਾਣੇ, ਪੁਰਾਣੇ ਦੋਸਤ ਮਿੱਤਰਾਂ ਦੀ ਸੰਗਤ ਅੱਛਾ ਤੁਹਾਡੇ ਮਨੋਬਲ ਨੂੰ ਵਧਾਏਗੀ ਤੇ ਨਾਲ ਉਹਨਾਂ ਦੇ ਨਾਲ ਕੋਈ ਮਤਲਬ ਵੀਕਐਂਡ ਆ ਹੁਣ ਸਮਝਦੇ ਹੋ ਤੁਸੀਂ, ਸੈਟਰਡੇ ਆ, ਕਿਤੇ ਮੂਵੀ ਵਗੈਰਾ ਦੇਖਣ ਦਾ, ਬਾਹਰ ਘੁੰਮਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਜਾ ਕੇ ਆਓ, ਪਰ ਜਿੱਦੀ ਬਣ ਕੇ ਕੋਈ ਕੰਮ ਨਾ ਕਰੋ ਤੇ ਮਾਂ ਦਾ ਆਸ਼ੀਰਵਾਦ ਜ਼ਰੂਰ ਲਓ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਮੰਗਲ ਹੈ, ਇੱਕ ਤਾਂ ਅੱਠਵੇਂ ਸਥਾਨ 'ਚ ਚੱਲ ਰਿਹਾ ਤੇ ਦੂਸਰਾ ਦੁਪਹਿਰ ਤੋਂ ਬਾਅਦ ਮੰਗਲ ਦਾ ਨਕਸ਼ਤਰ। ਕੁਝ ਚੀਜ਼ਾਂ ਪਕੜ ਤੋਂ ਬਾਹਰ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮਿਹਨਤ ਜ਼ਿਆਦਾ ਕਰਨ ਤੇ ਵੀ ਮਨ ਉਸ ਚੀਜ਼ ਵਿੱਚ ਨਹੀਂ ਲੱਗ ਰਿਹਾ। ਮੰਗਲ ਅੱਠਵੇਂ ਹੋਣ ਕਰਕੇ ਇਦਾਂ ਦੀ ਸਿਚੁਏਸ਼ਨ ਤੁਹਾਨੂੰ ਫੇਸ ਕਰਨੀ ਪੈ ਰਹੀ ਹੈ ਤੇ ਉੱਪਰ 'ਚ ਮੰਗਲ ਹੈ ਵੀ ਰਾਹੂ ਦੇ ਨਕਸ਼ਤਰ 'ਚ ਚੱਲ ਰਿਹਾ, ਤਾਂ ਸੰਭਲ ਕੇ ਤਾਂ ਚੱਲਣਾ ਹੀ ਚਾਹੀਦਾ। ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਚਾਹੀਦੇ। ਰਸੋਈ 'ਚ ਬੈਠ ਕੇ ਖਾਣਾ ਖਾਓ, ਚੰਗਾ ਰਹੇਗਾ। ਬਹਿਸਬਾਜ਼ੀ ਤੋਂ ਅੱਜ ਬਚੋ, ਬਹੁਤੇ ਮੁੱਦਿਆਂ ਤੇ ਚੁੱਪ ਹੀ ਰਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਜੀ, ਤਕਰੀਬਨ ਰਾਹੂ ਦਾ ਨਕਸ਼ਤਰ ਤੇ ਜੋ ਮੰਗਲ ਦਾ ਨਕਸ਼ਤਰ ਹੈ, ਇਹ ਠੀਕ ਠਾਕ ਜਾਣਗੇ। ਇਮੋਸ਼ਨਲ ਮਾਤਾ ਦੀ ਸਿਹਤ ਨੂੰ ਲੈ ਕੇ, ਬੈਕ ਪੇਨ ਨੂੰ ਲੈ ਕੇ, ਲੱਤਾਂ 'ਚ ਦਰਦ ਨੂੰ ਲੈ ਕੇ ਤੁਸੀਂ ਰਹਿ ਸਕਦੇ ਹੋ। ਮੰਗਲ ਤੁਹਾਨੂੰ ਅੱਛੀ ਐਨਰਜੀ ਦੇ ਰਿਹਾ, ਸੂਰਜ ਬੁੱਧ ਅੱਛਾ ਕਰ ਰਿਹਾ, ਤਾਂ ਆਲੇ ਦੁਆਲੇ ਸਰਕਲ ਤੇ ਨਾਲ ਆਪਣੇ ਵਿੱਚ ਥੋੜਾ ਬਹੁਤਾ ਪਰਿਵਰਤਨ ਕਰਨਾ ਜ਼ਰੂਰੀ ਹੈ। ਦੂਜਿਆਂ ਨੂੰ ਬਿਨਾਂ ਮੰਗੇ ਸਲਾਹ ਦੇਣੀ ਆਪਣੇ ਗ੍ਰਹਿਾਂ ਨੂੰ ਖਰਾਬ ਹੀ ਕਰੇਗੀ। ਓਕੇ ਆ? ਤੇ ਕੀ ਕਰਨਾ ਤੁਸੀਂ? ਬ੍ਰਹਿਸਪਤ ਨੂੰ ਸ਼ੁਭ ਕਰਨਾ ਹੈ, ਪੀਲੀ ਦਾਲ ਧਾਰਮਿਕ ਸਥਾਨ ਤੇ ਰੱਖ ਦੇਣੀ ਹੈ। ਕੈਪਰੀਕੋਨ ਮਕਰ ਰਾਸ਼ੀ ਵਾਲੇ, ਚੰਦਰ ਦਸਵੇਂ ਸਥਾਨ ਵਿੱਚ ਹੈ, ਮੰਗਲ ਦਾ ਨਕਸ਼ਤਰ ਜੋ ਹੈ ਉਹ ਵੀ ਨੁਕਸਾਨ ਤੇ ਨਹੀਂ ਕਰੇਗਾ, ਪਰ ਰਾਹੂ ਦਾ ਨਕਸ਼ਤਰ ਜਦੋਂ ਦੁਪਹਿਰ ਤੋਂ ਬਾਅਦ ਆਏਗਾ ਤਾਂ ਕਿਸੇ ਦੁਆਰਾ ਕਈਆਂ ਗੱਲਾਂ, ਕਿਸੇ ਦੁਆਰਾ ਕੁਛ ਪਹੁੰਚੀਆਂ ਤੁਹਾਡੇ ਤੱਕ ਗੱਲਾਂ ਪਰੇਸ਼ਾਨ ਕਰ ਸਕਦੀਆਂ ਨੇ। ਤੇ ਨਾਲ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਬੁੱਧ ਜੋ ਤੁਹਾਡੇ ਅੱਠਵੇਂ ਸਥਾਨ ਵਿੱਚ ਚੱਲ ਰਿਹਾ, ਉਹਦੇ ਲਈ ਬੱਚਿਆਂ ਨੂੰ, ਕੰਜਕਾਂ ਨੂੰ ਕੁਝ ਨਾ ਕੁਝ ਦਿੰਦੇ ਹੀ ਰਹੋ ਤੇ ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਨਾ ਕਰੋ। ਪਿਤਾ ਦੇ ਪੈਰੀਂ ਹੱਥ ਲਗਾਉਣਾ ਚੰਦਰ ਦਸ ਦਾ ਕਰਮ ਦਾ ਅੱਛਾ ਫਲ ਦਵਾਏਗਾ ਤੇ ਨਾਲ ਹੀ ਕੋਸ਼ਿਸ਼ ਤੁਸੀਂ ਇੱਕ ਹੋਰ ਜ਼ਰੂਰ ਕਰਨੀ ਹੈ ਕਿ ਆਪਣੇ ਸਰਕਲ ਨੂੰ ਆਪਣੇ ਭੇਤ ਨਹੀਂ ਦੇਣੇ। ਅਕਿਊਰਸ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਅੱਜ ਵੀ ਗਾਂ ਨੂੰ ਰੋਟੀ ਪਾਣੀ ਜ਼ਰੂਰੀ ਹੋ ਗਈ। ਸ਼ੁੱਕਰ ਸ਼ਨੀਵਾਰ ਜ਼ਰੂਰ ਪਾਇਆ ਕਰੋ ਗਾਂ ਨੂੰ ਰੋਟੀ, ਜਦੋਂ ਤੱਕ ਸ਼ੁੱਕਰ ਅੱਠਵੇਂ ਸਥਾਨ ਵਿੱਚ ਤੁਹਾਡੇ ਚੱਲ ਰਿਹਾ। ਪਰ ਚੰਦਰ ਨੌਵੇਂ ਸਥਾਨ ਵਿੱਚ ਹੈ, ਧਾਰਮਿਕ ਕਿਤਾਬਾਂ ਪੜ੍ਹਨ 'ਚ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਲੱਗੇਗਾ, ਮਤਲਬ ਡਿਸਟਰਬ ਨਹੀਂ ਹੋਵੋਗੇ ਤੁਸੀਂ ਤੇ ਦੂਸਰੇ ਨੂੰ ਥੋੜ੍ਹੀਆਂ ਕਹਾਣੀਆਂ ਸੁਣਾਉਣ ਵਿੱਚ ਬਿਜ਼ੀ ਰਹੋਗੇ, ਤਾਂ ਸਿਤਾਰੇ ਚੰਗੇ ਆ। ਪਰ ਅਗਰ ਤੁਸੀਂ ਕਿਤੇ ਧਾਰਮਿਕ ਸਥਾਨ 'ਤੇ ਜਾ ਰਹੇ ਹੋ ਅੱਜ ਜਾਂ ਕੱਲ੍ਹ, ਦੋਨਾਂ ਤੈ ਟਾਈਮ 'ਤੇ ਹੀ ਚੰਦਰ ਨੇ ਰਹਿਣਾ ਨੌਵੇਂ ਸਥਾਨ ਵਿੱਚ, ਤਾਂ ਉੱਥੇ ਨੌ ਘੁੱਟ ਪਾਣੀ ਦੇ ਜ਼ਰੂਰ ਪੀ ਕੇ ਆਉਣੇ। ਕੋਈ ਵੀ ਟੈਸਟ ਕਿਸੇ ਤਰ੍ਹਾਂ ਦਾ ਡਾਕਟਰ ਨੇ ਦੱਸਿਆ ਤਾਂ ਉਸਨੂੰ ਹਲਕੇ 'ਚ ਨਹੀਂ ਲੈਣਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਠਵੇਂ ਸਥਾਨ ਵਿੱਚ ਰਹੇਗਾ। ਚੰਦਰ ਤੁਹਾਡੀ ਸੋਚ ਸਥਾਨ ਦਾ ਮਾਲਕ, ਵਾਰ-ਵਾਰ ਘੁੰਮ ਫਿਰਾ ਕੇ ਸੋਚ ਨੈਗੇਟਿਵ ਸੋਚ ਵੱਲ ਜਾਏਗੀ। ਕਿਉਂ? ਅਗਰ ਕਿਉਂ ਦਾ ਜਵਾਬ ਨਹੀਂ ਮਿਲ ਰਿਹਾ ਤਾਂ ਤੁਹਾਨੂੰ ਸਿਰਫ ਤੇ ਸਿਰਫ ਤੁਸੀਂ ਹੀ ਆਪਣੇ ਅੰਦਰੋਂ ਉਸ ਕਿਉਂ ਦਾ ਜਵਾਬ ਲੱਭ ਸਕਦੇ ਹੋ। ਮੈਡੀਟੇਸ਼ਨ ਕਰਨੀ ਤੁਹਾਡੇ ਲਈ ਜ਼ਰੂਰੀ ਹੈ। ਯਾਤਰਾ ਜ਼ਰੂਰੀ ਨਹੀਂ ਹੈ ਤਾਂ ਉਸਨੂੰ ਟਾਲ ਹੀ ਦਿਓ। ਇੱਕ ਤੇ ਰਾਹੂ ਲਗਨ 'ਚ ਹੈ ਤੇ ਦੂਜਾ ਚੰਦਰ ਅੱਠ ਹੈ। ਮਾਂ ਨਾਲ ਲੜਾਈ ਝਗੜਾ ਜਾਂ ਕੋਈ ਪਰੇਸ਼ਾਨੀ ਖੜੀ ਹੋ ਸਕਦੀ ਆ, ਤਾਂ ਉਹਦੇ ਲਈ ਥੋੜ੍ਹਾ ਚੁੱਪ ਹੀ ਰਹੋ, ਰਾਹੂ ਨੂੰ ਸ਼ਾਂਤ ਰੱਖੋ। ਇੱਕ ਨਾਰੀਅਲ ਲੈ ਕੇ ਸ਼ਨੀਵਾਰ ਦਾ ਦਿਨ ਹੈ, ਸ਼ਾਮ ਨੂੰ ਆਪਣੇ ਤੋਂ ਵਾਰ ਕੇ ਜਲ ਪ੍ਰਵਾਹ ਕਰੋ, ਅੱਛਾ ਰਿਜ਼ਲਟ ਮਿਲੇਗਾ। ਠੀਕ ਹੈ। ਏਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਲੌਜੀਕਲੀ ਆਪਾਂ ਚੀਜ਼ਾਂ ਸਹੀ ਕਰ ਸਕਦੇ ਹਾਂ। ਕਿਸੇ ਨੇ ਪੁੱਛਿਆ ਸੀ ਨੌ ਨੰਬਰ ਦਾ ਦੁਬਾਰਾ ਦੱਸ ਦਿਓ। ਚਲੋ ਆਪਾਂ ਤੁਹਾਨੂੰ ਨੌ ਨੰਬਰ ਦਾ ਦੱਸਦੇ ਹਾਂ। ਜਿਨ੍ਹਾਂ ਦਾ ਵੀ ਜਨਮ ਨੌ ਤਰੀਕ ਨੂੰ ਹੋਇਆ ਹੋਵੇ, ਅਠਾਰਾਂ ਤਰੀਕ ਨੂੰ ਹੋਇਆ ਹੋਵੇ, ਸਤਾਈ ਤਰੀਕ ਨੂੰ ਹੋਇਆ ਹੋਵੇ, ਉਹਨਾਂ ਦਾ ਟੋਟਲ ਨੰਬਰ ਨੌ ਬਣਦਾ ਹੈ। ਠੀਕ ਹੈ। ਹੁਣ ਜਿਨ੍ਹਾਂ ਦਾ ਵੀ ਟੋਟਲ ਨੰਬਰ ਨੌ ਹੈ, ਉਹ ਤਕਰੀਬਨ ਕਿਹਾ ਜਾਂਦਾ ਕਿ ਸਭ ਤੋਂ ਬੈਸਟ ਨੰਬਰ ਨੌ ਹੈ, ਕਿਉਂਕਿ ਨੌ ਵਿੱਚ ਜਿੰਨੇ ਵੀ ਪਲੱਸ ਕੀਤੇ ਜਾਣ ਉਨਾ ਹੀ ਨੰਬਰ ਬਣ ਜਾਂਦਾ। ਚਾਰ ਪਲੱਸ ਕੀਤੇ ਤਾਂ ਚਾਰ ਬਣ ਗਿਆ, ਨੌ 'ਚ ਨੌ ਪਲੱਸ ਕੀਤੇ ਨੌ ਹੀ ਰਿਹਾ, ਤਾਂ ਘੱਟਦਾ ਵਾਧਾ ਨਹੀਂ ਹੈ। ਇਸ ਵਿੱਚ ਜਿੰਨੇ ਵੀ ਪਲੱਸ ਕੀਤੇ ਜਾਣ ਉਨਾ ਹੀ ਸਾਨੂੰ ਮਿਲ ਜਾਂਦਾ ਹੈ। ਮਤਲਬ ਕਹਿ ਸਕਦੇ ਹਾਂ ਜਿੰਨਾ ਪਾਇਆ ਉਨਾ ਵਾਪਸ ਆਇਆ, ਹੈ ਨਾ। ਅਤੇ ਇਹ ਘਾਟੇ ਵਾਲਾ ਥੋੜ੍ਹਾ ਘੱਟ ਹੀ ਰਹਿੰਦਾ ਹੈ। ਮੰਗਲ ਦਾ ਇਸ ਦਾ ਮਾਲਕ ਹੈ। ਮੰਗਲ ਸਾਡੇ ਬਲੱਡ ਦਾ ਕਾਰਕ ਹੈ, ਮੰਗਲ ਸਾਡੇ ਭਰਾ ਦਾ ਕਾਰਕ ਹੈ, ਮੰਗਲ ਸਭ ਤੋਂ ਵੱਡਾ ਕਾਰਕ ਹੈ ਸਾਡੇ ਮੋਢਿਆਂ ਦਾ, ਸਾਡੀ ਹਿੰਮਤ ਦਾ। ਤਾਂ ਅਗਰ ਇਨਸਾਨ ਹਿੰਮਤ ਕਰਕੇ ਕੋਈ ਕੰਮ ਕਰਦਾ ਤਾਂ ਕੌਣ ਹੈ ਜਿਹੜਾ ਉਸ ਨੂੰ ਹਰਾ ਸਕਦਾ ਹੈ? ਠੀਕ ਹੈ। ਅਗਰ ਤੁਸੀਂ ਆਪਣੀ ਪਾਵਰ ਨੂੰ ਪਹਿਚਾਨ ਲਿਆ ਤਾਂ ਤੁਸੀਂ ਕਦੇ ਵੀ ਜ਼ਿੰਦਗੀ 'ਚ ਢਹਿ ਢੇਰੀ ਹੋ ਹੀ ਨਹੀਂ ਸਕਦੇ। ਗੱਲ ਤਾਂ ਇਹ ਹੈ ਕਿ ਸਾਡੀ ਪਾਵਰ ਸਾਨੂੰ ਦੂਜੇ ਦੱਸਦੇ ਆ, ਤੂੰ ਨਹੀਂ ਕਰ ਸਕਦਾ, ਤੂੰ ਕਰ ਸਕਦਾ, ਤੂੰ ਨਹੀਂ ਹੋਣਾ, ਤੇਰੇ ਕੋਲ ਹੋ ਜਾਣਾ, ਤੇਰੇ ਕੋਲ ਨਹੀਂ ਹੋਣਾ, ਤੂੰ ਕਰ ਲੈਣਾ, ਤੇਰੇ ਕੋਲ ਤੂੰ ਨਹੀਂ ਕਰ ਹੋਣਾ। ਮਤਲਬ ਦੂਜਿਆਂ ਦੇ ਇਸ਼ਾਰੇ 'ਤੇ ਅਸੀਂ ਆਪਣੇ ਆਪ ਨੂੰ ਪਾਵਰ ਦਿੰਦੇ ਹਾਂ, ਤਾਂ ਫਿਰ ਦੱਸੋ ਪਾਵਰ ਕਿੱਥੋਂ ਵਧਣੀ ਹੈ? ਨੌ ਨੰਬਰ ਵਾਲੇ ਜੋ ਹੈ, ਪਹਿਲੀ ਗੱਲ ਤਾਂ ਇਹ ਇਹਨਾਂ ਨੂੰ ਇਹ ਦਬਦੇ ਨਹੀਂ ਕਿਸੇ ਤੋਂ, ਇਹ ਸੁਣ ਲੈਣਗੇ ਸਭ ਦੀ, ਕਰਨਗੇ ਆਪਣੀ ਮਰਜ਼ੀ। ਦੂਜੀ ਗੱਲ ਇਹ ਆ ਕਿ ਜਦੋਂ ਇਹਨਾਂ ਨੂੰ ਚੈਲੰਜ ਕੀਤਾ ਜਾਂਦਾ ਹੈ ਕਿ ਤੂੰ ਨਹੀਂ ਇਹ ਕਰ ਸਕਦਾ, ਤਾਂ ਇਹਨੂੰ ਲੱਗਦਾ ਅੱਛਾ ਕੋਈ ਗੱਲ ਨਹੀਂ, ਹਜੇ ਵਕਤ ਨਹੀਂ ਹੈ, ਕਰਕੇ ਦਿਖਾਵਾਂਗੇ। ਇਹਦੇ ਦਿਮਾਗ 'ਚ ਪਹਿਲੀ ਗੱਲ ਆਉਂਦੀ ਹੈ, ਕਿਉਂਕਿ ਮੰਗਲ ਸੈਨਾਪਤੀ ਵੀ ਹੈ। ਤੀਜੀ ਗੱਲ ਇਹ ਹੈ ਕਿ ਨੌ ਨੰਬਰ ਵਾਲੇ ਜਿਹੜੇ ਮੰਗਲ ਦੇ ਮਾਲਕ, ਉਹਨਾਂ ਨੂੰ ਆਪਣੀ ਪਾਵਰ ਦਾ ਅਹਿਸਾਸ ਨਹੀਂ ਹੈ। ਅਤੇ ਅਗਰ ਉਹਨਾਂ ਦਾ ਕੋਈ ਆਪਣਾ, ਜਿੱਦਾਂ ਮਾਤਾ ਪਿਤਾ ਕੋਈ ਉਹਨਾਂ ਨੂੰ ਇਹ ਕਹਿਣ ਕਿ ਤੂੰ ਇਹ ਕਰ ਸਕਦਾ, ਤੂੰ ਇਹ ਕਰ ਸਕਦਾ, ਤੇਰੇ ਕੋਲ ਹੋ ਜਾਣਾ, ਮਤਲਬ ਕਿ ਉਸਨੂੰ ਸਮੇਂ-ਸਮੇਂ 'ਤੇ ਐਨਰਜੀ ਆਪਣੇ ਆਪ ਨੂੰ ਦੇਣੀ ਚਾਹੀਦੀ ਹੈ, ਵੈਸੇ ਸਭ ਤੋਂ ਬੈਸਟ ਹੈ, ਹੈ ਨਾ। ਅਤੇ ਜਾਂ ਆਪਣੇ ਮਾਤਾ ਪਿਤਾ ਨਾਲ ਵੀ ਜੋ ਉਹਨਾਂ ਨੂੰ ਅੱਛੀ ਸਲਾਹ ਦਿੰਦੇ ਰਹਿਣ, ਤਾਂ ਇਹ ਬਹੁਤ ਅੱਗੇ ਜਾਂਦੇ ਆ, ਸਕਸੈਸ ਕਰਦੇ ਆ, ਚਮਕਦੇ ਜ਼ਰੂਰ ਆ। ਇਹ ਸੀ ਜੀ ਨੌ ਨੰਬਰ ਬਾਰੇ ਜਾਣਕਾਰੀ। ਸਮਾਂ ਇਜਾਜ਼ਤ ਦਾ, ਕੱਲ੍ਹ ਆਪਾਂ ਕਿਸੇ ਦੀ ਜਨਮ ਪੱਤਰੀ 'ਤੇ ਚਰਚਾ ਕਰਾਂਗੇ। ਅਤੇ ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਏ। ਵੈਸੇ ਸਾਰੇ ਹੀ ਦਿਨ ਸ਼ੁਭ ਜਾਣ ਚੰਗਾ ਹੈ। ਚੰਗੀਆਂ ਗੱਲਾਂ ਸੁਣਨ ਨਾਲ, ਪੜ੍ਹਨ ਨਾਲ, ਅਪਣਾਉਣ ਨਾਲ ਪ੍ਰਭਾਵ ਪੈਂਦਾ ਹੈ। ਜ਼ਰੂਰੀ ਨਹੀਂ ਹੈ ਕਿ ਸੁਣ ਲਿਆ, ਇੱਧਰੋਂ ਸੁਣਿਆ, ਇੱਧਰੋਂ ਕੱਢ ਦਿੱਤਾ, ਨਹੀਂ। ਕੁਛ ਚੀਜ਼ਾਂ ਨੂੰ ਆਪਣੇ 'ਚ ਅਪਣਾ ਕੇ ਦੇਖੋ, ਆਪਣੇ ਆਪ ਵਿੱਚ ਪਰਿਵਰਤਨ ਕਰਕੇ ਦੇਖੋ।
ਕਿਸੇ ਦੇ ਕਹਿਣ ਨਾਲ, ਕਿਸੇ ਦੇ ਕਰਨ ਨਾਲ ਕੁਝ ਨਹੀਂ ਹੋਣਾ, ਜਿੰਨੀ ਦੇਰ ਅਸੀਂ ਆਪਣੇ ਬਾਰੇ ਕੁਝ ਨਹੀਂ ਕਰਨਾ, ਠੀਕ ਹੈ? ਇਹ ਗੱਲ ਹਮੇਸ਼ਾ ਯਾਦ ਰੱਖੋ। ਚਲੋ ਜੀ, ਸਤਿ ਸ਼੍ਰੀ ਅਕਾਲ।